Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ SHRI AMRITSar SAHIB baba deep singh ji ਦੇ ਗੁਰਦੁਆਰੇ। ਉੱਥੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਮੇਲੇ। ਆਜੋ, ਆਪਾਂ ਬਾਹਲਾ ਇੰਤਜ਼ਾਰ ਨਹੀਂ ਕਰਾਉਂਦੇ, ਆਪਾਂ ਉੱਥੇ ਚੱਲ ਕੇ ਸਿੱਧਾ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ। ਆਜੋ ਜੀ। ਬਾਬਾ ਜੀ ਦੇ ਕਾਰਜ ਚੱਲਦੇ ਹੋਏ ਇੱਥੇ ਬਾਬਾ ਜੀ ਜੋਤ ਸਾਹਿਬ ਆ, ਉੱਥੇ ਮੱਥਾ ਟੇਕਦੇ ਆ। ਬਾਬਾ ਸਾਹਿਬ ਦੀ ਜੋਤ ਨੂੰ ਮੱਥਾ ਟੇਕਣ ਲਈ ਸੰਗਤਾਂ ਦੀ ਲਾਈਨ ਵਿੱਚ ਆਪਾਂ ਵੀ ਹਾਜ਼ਰੀ ਭਰਦੇ ਹੋਏ। ਇੱਧਰਲੇ ਪਾਸੇ ਸੰਗਤਾਂ ਦੇਗ ਬਾਬੇ ਦਾ ਪ੍ਰਸ਼ਾਦ ਲੈਂਦੀਆਂ ਹੋਈਆਂ। ਆਹ ਦੇਖੋ ਸਾਧ ਸੰਗਤ ਜੀ, ਕੜਾਹ ਪ੍ਰਸ਼ਾਦ ਇੱਥੋਂ ਲਵੋ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਜੀ। ਮਾਤਾ ਧਰਤ ਮਹਤ ਦਿਵਸ ਰਾਜ ਤੋਇ ਦਾਈ ਦਾਇਆ, ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਆਇਆ, ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਬੰਦੇ ਇਧਰ ਇਧਰ ਆੜੋ। ਹੁਣ ਆਪਾਂ ਚੱਲਦੇ ਹਾਂ ਸਾਧ ਸੰਗਤ ਜੀ ਲੰਗਰ ਹਾਲ ਦੇ ਵਿੱਚ, ਜਾ ਕੇ ਛਕਦੇ ਹਾਂ ਪ੍ਰਸ਼ਾਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਦੇ ਲੰਗਰ ਹਾਲ ਵਿੱਚ। ਆਜੋ ਸੰਗਤਾਂ ਨੂੰ ਲੈ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ। ਸਤਨਾਮ ਸ੍ਰੀ ਵਾਹਿਗੁਰੂ ਜੀ। ਥੱਲੇ ਛਾਲ ਮੇਰੇ ਰਸਤੇ ਵੀ। ਲਓ ਜੀ ਵਾਹਿਗੁਰੂ ਜੀ, ਪ੍ਰਸ਼ਾਦਾ ਲੈ ਛਕ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਤੋਂ। ਹੁਣ ਚੱਲੇ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਨੂੰ, ਉੱਥੋਂ ਹੀ ਕਰਾਉਣੇ ਦਰਸ਼ਨ ਮੇਲੇ ਜਾ ਕੇ ਜੀ।